ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੈਂਸਰ ਪੀੜਤ ਬੱਚੇ ਨੂੰ ਇੱਕ ਲੱਖ ਦਾ ਚੈੱਕ ਭੇਂਟ ਕੀਤਾ ਤੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਖੇਡਾਂ ਦਾ ਹਿੱਸਾ ਲੈਣ ਲਈ ਮਾਪਿਆਂ ਅਤੇ ਸਕੂਲ ਅਤੇ ਜ਼ਿਲ੍ਹੇ ਦਾ ਨਾਂ ਰੋਸ਼ਨ ਕਰ ਰਹੇ ਹਨ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਐਸਐਸਪੀ ਜਲੰਧਰ ਦਿਹਾਤੀ ਹਰਕਮਲ ਸਿੰਘ ਜੀ ਖੱਖ, ਗੁਰਾਇਆ ਪੱਤਰਕਾਰ ਐਸੋਸੀਏਸ਼ਨ ਰਜਿਸਟਰਡ ਅਤੇ ਸ਼੍ਰੀ ਦਸ਼ਮੇਸ਼ ਕਾਨਵੈਂਟ ਸਕੂਲ ਹਾਈ ਸਕੂਲ ਅੱਟਾ ਵੱਲੋਂ ਕਰਵਾਏ ਇੱਕ ਸਾਦੇ ਸਮਾਗਮ ਦੌਰਾਨ
ਸਰ।
ਕੀਤਾ। ਇਸ ਮੌਕੇ ਇਸ ਉਪਰਾਲੇ ਲਈ ਪੱਤਰਕਾਰ ਐਸੋਸੀਏਸ਼ਨ ਦਾ ਅਤੇ ਸਕੂਲ ਸਟਾਫ ਦਾ ਦਿਲ ਦੀਆਂ ਗਹਿਰਾਈਆਂ ਤੋਂ ਐਸਐਸਪੀ ਸਾਹਿਬ ਨੇ ਸ਼ਲਾਘਾ ਕੀਤੀ ਤੇ ਧੰਨਵਾਦ ਕੀਤਾ।
ਦਾ ਸਵਾਗਤ ਹੈ। ਅਹ ਸਰਦਾਰ ਖੱਖ ਸਾਹਿਬ ਨੂੰ ਦੱਸਣਾ ਚਾਹਾਂਗਾ, ਜਿਹੜਾ ਸਾਡਾ ਸਕੂਲ ਆ ਉੱਨੀ ਸੌ ਨੜਿਨਵੇਂ ਤੋਂ ਇਸ ਅੱਟੀ ਪਿੰਡ ਵਿਖੇ ਚੱਲ ਰਿਹਾ ਆ। ਇਹ ਪੇਂਡੂ ਖੇਤਰ ਦਾ ਇੱਕ ਉੱਘਾ ਸਕੂਲ ਆ, ਜਿਸ ਨੇ ਚਾਰ ਮੈਰਿਟਸ ਟੈਂਥ ਕਲਾਸ ਵਿੱਚ ਪੂਰੇ ਪੰਜਾਬ ਨੂੰ ਦਿੱਤੀਆਂ ਤੇ ਪੰਦਰਾਂ ਮੈਰਿਟਸ ਏਟਥ ਸਟੈਂਡਰਡ ਵਿੱਚ ਓਵਰਆਲ ਜਲੰਧਰ ਵਿੱਚੋਂ ਲੈ ਕੇ ਦਿੱਤੀਆਂ। ਸਕੂਲ ਦੇ ਚੇਅਰਮੈਨ ਸਰਦਾਰ ਚਰਨਜੀਤ ਸਿੰਘ ਜੀ, ਜਿਹੜਾ ਕਿ ਪਹਿਲਾਂ ਡੀਏਵੀ ਸਕੂਲ ਵਿਖੇ ਆਪਣਾ ਕੰਮ ਕਰਦੇ ਰਹੇ, ਉਹਨਾਂ ਨੇ ਇਸ ਮੰਤਵ ਦੇ ਨਾਲ ਇਸ ਸਕੂਲ ਦੀ ਸ਼ੁਰੂਆਤ ਕੀਤੀ ਸੀ ਕਿ ਜਿਹੜੀ ਛੋਟੇ ਪਿੰਡਾਂ ਦੇ ਵਿੱਚੋਂ ਜਿਹੜੇ ਬੱਚੇ ਬੜੇ ਸਕੂਲਾਂ ਵਿੱਚ ਜਾਂਦੇ ਆ ਤੇ ਉਹਨਾਂ ਤੋਂ ਜਿਹੜਾ ਖਰਚਾ ਨਹੀਂ ਦੇ ਪਾਉਂਦਾ, ਉਹਨਾਂ ਦੀ ਹੋ ਰਹੀ ਜਿਹੜੀ ਲੁੱਟ ਖਸੁੱਟ ਆ ਉਸ ਤੋਂ ਬਚਾ ਕੇ ਇੱਕ ਵਧੀਆ ਮਿਆਰੀ ਸਿੱਖਿਆ ਦੇਣੀ ਅਤੇ ਬਹੁਤ ਹੀ ਪੈਮਾਨੇ ਛੋਟੇ ਜਿਹੇ ਖਰਚੇ ਦੇ ਵਿੱਚ ਬਹੁਤ ਮਿਆਰੀ ਸਿੱਖਿਆ ਦੇਣੀ ਅਤੇ ਸਿੱਖਿਆ ਦੇ ਨਾਲ ਨਾਲ ਜਿਹੜੇ ਬੱਚੇ ਆਪਣੇ ਖੇਡਾਂ ਦੇ ਵਿੱਚ ਆਪਣਾ ਨਾਮ ਵੀ ਬਹੁਤ ਰੋਸ਼ਨ ਕਰ ਰਹੇ ਆ। ਇਸ ਸਕੂਲ ਨੇ ਚਾਰ ਨੈਸ਼ਨਲ ਪਲੇਅਰ ਇੱਥੋਂ ਪੈਦਾ ਕਰਕੇ ਦਿੱਤੇ ਆ ਤੇ ਹਰੇਕ ਸਾਲ ਇਹ ਸਕੂਲ ਪੰਜਾਹ ਸਟੇਟ ਦੇ ਪਲੇਅਰ ਦਾ ਅ, ਪੈਦਾ ਕਰਨ ਦੇ ਵਿੱਚ ਦਾਅਵੇਦਾਰ ਹਮੇਸ਼ਾ ਸਾਬਤ ਹੁੰਦਾ ਹੈ। ਅਤੇ ਜਿਹੜੇ ਦਸ ਪੰਦਰਾਂ ਸਾਲ ਦਾ ਜਿਹੜਾ ਰਿਕਾਰਡ ਸੀਗਾ, ਉਹ ਇਸ ਸਕੂਲ ਦੀਆਂ ਚਾਰ ਟੀਮਾਂ ਨੇ ਤੋੜਿਆ। ਤੇ ਪਹਿਲੀ ਵਾਰ ਜਿਹੜਾ ਜਿਹੜਾ ਸਟੇਟ ਪੱਧਰੀ ਮੁਕਾਬਲਾ ਆ, ਉਹ ਪੇਂਡੂ ਖੇਤਰ ਦੇ ਵਿੱਚ ਆਪਣੇ ਸਕੂਲ ਨੂੰ ਕਰਵਾਉਣ ਦਾ ਮੌਕਾ ਮਿਲਿਆ। ਜਿਵੇਂ ਕਿ ਅਹ, ਤੁਸੀਂ ਸਿੰਘਮ ਮੂਵੀ ਇੱਕ ਦੇਖੀ ਆ, ਇਸੇ ਤਰ੍ਹਾਂ ਸਰਦਾਰ ਖੱਖ ਸਾਹਿਬ ਦਾ ਵੀ ਰਿਕਾਰਡ ਆ ਕਿ ਜਿੱਥੇ ਜਾਂਦੇ ਤਹਿਲਕਾ ਮਚਾ ਦਿੰਦੇ। ਤਹਿਲਕੇ ਦਾ ਭਾਵ ਜਿੱਥੇ ਵੀ ਇਹਨਾਂ ਨੂੰ ਕੁਝ ਵੀ ਥੋੜ੍ਹਾ ਜਿਹਾ ਡਿਸਟਰਬਿੰਗ ਲੱਗਦਾ ਆ, ਇਹ ਚੱਕ ਕੇ ਬਾਹਰ ਮਾਰ ਦਿੰਦੇ। ਇਹ ਇਹਨਾਂ ਦਾ ਰਿਕਾਰਡ ਆ, ਚਾਹੇ ਕੋਈ ਵੀ ਅਫਸਰ ਹੋਵੇ, ਜਿੱਥੇ ਇਹਨਾਂ ਨੂੰ ਨਹੀਂ ਵਧੀਆ ਲੱਗਿਆ, ਇਹ ਨਹੀਂ ਜਾਂਦੇ ਸਸਪੈਂਡ ਕੀਤੇ।
ਅਤੇ ਪੰਦਰਾਂ ਦਿਨ ਦੀ ਜਿਹੜੀ ਜੰਗਲ ਦੇ ਵਿੱਚ ਟ੍ਰੇਨਿੰਗ ਹੁੰਦੀ ਆ, ਉਸ ਦੇ ਵਿੱਚ ਇਹਨਾਂ ਨੇ ਇੱਕ ਮੈਡਲ ਹਾਸਲ ਕੀਤਾ ਹੈ ਤੇ ਸਰਦਾਰ ਖੱਖ ਸਾਹਿਬ ਇਸ ਵਧਾਈ ਦੇ ਪਾਤਰ ਨੇ ਤੇ ਇਹਨਾਂ ਦਾ ਇੱਥੇ ਦੁਬਾਰਾ ਆਉਣ ਤੇ ਦੁਬਾਰਾ ਜੀ ਆਇਆਂ ਆਖਦਾ ਆ। ਅਤੇ ਜੀਪੀਏ ਦੇ ਸਰਦਾਰ ਸਾਹਿਬਜੀਤ ਸਿੰਘ ਗਿੱਲ ਜੀ ਨੂੰ ਮੈਂ ਕਹਿਣਾ ਚਾਹਾਂਗਾ, ਉਹ ਆਪਣੇ ਕੁਝ ਬੋਲ ਬੋਲ ਕੇ ਇਹਨਾਂ ਦਾ ਨਿੱਘਾ ਸਵਾਗਤ ਕਰਨ। ਧੰਨਵਾਦ।
ਸਮਾਗਮ ਦੇ ਮੁੱਖ ਮਹਿਮਾਨ ਡਾਕਟਰ ਸਾਹਿਬ, ਸਕੂਲ ਦੇ ਮੁਖੀ ਤੇ ਪਿਆਰੇ ਬੱਚਿਓ, ਇਹ ਜਿਹੜਾ ਸਮਾਗਮ ਆ ਜੀਪੀਏ ਤੇ ਸਕੂਲ ਵੱਲੋਂ ਜਿਹੜਾ ਕੀਤਾ ਜਾ ਰਿਹਾ, ਇਹਦਾ ਜਿਹੜਾ ਸਬੱਬ ਬਣਿਆ ਉਹ ਬਣਿਆ ਵੀ ਇੱਕ ਬੱਚਾ ਜਿਹੜਾ ਪੀੜਤ ਆ ਇੱਕ ਖਾਸ ਬਿਮਾਰੀ ਤੋਂ, ਉਹਦੇ ਲਈ ਪਹਿਲਾਂ ਵੀ ਇਸ ਸਕੂਲ ਨੇ ਇੱਕ ਵੱਡੀ ਮਦਦ ਜਿਹੜੀ ਆ ਤੁਹਾਡੇ ਪੇਰੈਂਟਸ ਵੱਲੋਂ ਤੁਹਾਡੇ ਸਹਿਯੋਗ ਦੇ ਨਾਲ ਇਕੱਠੀ ਕਰਕੇ ਦਿੱਤੀ ਆ। ਇਸੇ ਤਰੀਕੇ ਦੇ ਨਾਲ ਇੱਕ ਹੋਰ ਜਿਹੜੀ ਮਦਦ ਦਾ ਸਬੱਬ ਬਣਿਆ ਵਾ ਤੇ ਉਹਦੇ ਲਈ ਅਸੀਂ ਸਾਰਿਆਂ ਨੇ ਬੇਨਤੀ ਕੀਤੀ ਖੱਖ ਸਾਹਿਬ ਨੂੰ ਕਿ ਉਹ ਆਪਣੇ ਕਰ ਕਮਲਾਂ ਦੇ ਨਾਲ ਇੱਕ ਜਿਹੜੀ ਆ ਉਹ ਮਦਦ ਜਿਹੜੀ ਆ ਦੇਣ। ਸਾਡੀ ਸੁਸਾਇਟੀ ਦੇ ਵਿੱਚ ਇੱਦਾਂ ਹੀ ਅਸੀਂ ਸਰਵਾਈਵ ਕਰਦੇ ਹਾਂ, ਇੱਦਾਂ ਹੀ ਅਸੀਂ ਅੱਗੇ ਵਧਦੇ ਹਾਂ ਇੱਕ ਦੂਜੇ ਦੇ ਸਹਿਯੋਗ ਦੇ ਨਾਲ। ਤੁਹਾਡਾ ਜਿਹੜਾ ਸਹਿਯੋਗ ਜਿਹੜਾ ਦਿੱਤਾ ਹੋਇਆ ਉਹ ਉਹਦੇ ਲਈ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਵੀ ਹਾਂ ਤੇ ਨਾਲ ਹੀ ਅਸੀਂ ਆਪਣੀ ਜੀਪੀਏ ਵੱਲੋਂ, ਇਸ ਸਕੂਲ ਵੱਲੋਂ, ਕਿਉਂਕਿ ਇਸ ਸਕੂਲ ਦੇ ਜਿਹੜੇ ਮੁਖੀ ਨੇ ਉਹ ਸਾਡੇ ਜੀਪੀਏ ਦੇ ਮੈਂਬਰ ਵੀ ਨੇ, ਇਸ ਕਰਕੇ ਸਾਰੀਆਂ ਹੀ ਦੋਨੋਂ ਸੰਸਥਾਵਾਂ ਵੱਲੋਂ ਅਸੀਂ ਖੱਖ ਸਾਹਿਬ ਦਾ ਇੱਥੇ ਪਧਾਰਨ ਤੇ ਨਿੱਘੀ ਜੀ ਆਇਆਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਵੀ ਉਹ ਤੁਹਾਨੂੰ ਕਸ ਦਿੱਤਾ, ਸ਼ੁਕਰੀਆ ਜੀ ਬਹੁਤ ਬਹੁਤ।
ਤੇ ਮੈਂ ਸਰਦਾਰ ਖੱਖ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਅੱਗੇ ਆ ਕੇ ਜਿਹੜੇ ਸਾਡੇ ਸਕੂਲ ਦਾ ਵਿਦਿਆਰਥੀ ਹੈ ਜੋ ਕੈਂਸਰ ਦੀ ਬਿਮਾਰੀ ਤੋਂ ਜੂਝ ਰਿਹਾ, ਉਹਨਾਂ ਦੇ ਮਾਤਾ ਜੀ ਆ ਕੇ ਸਰਦਾਰ ਖੱਖ ਸਾਹਿਬ ਤੋਂ ਇੱਕ ਆਪਣਾ ਚੈੱਕ ਰਿਸੀਵ ਕਰ। ਤੇ
ਆ ਜਾਂਦੇ।
ਸਾਡੇ ਸਕੂਲ ਦੇ ਜਿਹੜੀ under forty boys and girls, seventy boys and girls, under nineteen ਦੇ ਜਿਹੜੇ ਵਿਦਿਆਰਥੀ ਆ ਜਿਨ੍ਹਾਂ ਨੇ ਆਪਣੇ ਸਟੇਟ ਲਈ ਕੁਆਲੀਫਾਈ ਕੀਤਾ ਆ, ਉਹ ਆਪਣੇ ਹੱਥਾਂ ਨਾਲ ਬੱਚੇ ਨੂੰ ਮੈਡਲ ਦੇਣ ਅਤੇ ਇਹਨਾਂ ਦੀ ਹੌਸਲੇ ਵਾਸਤੇ ਇਸ ਤੋਂ ਬਾਅਦ ਉਹ ਆਪਣੇ ਲਫ਼ਜ਼ ਬੱਚਿਆਂ ਨੂੰ ਬੋਲਣ। ਸਰਦਾਰ ਸਾਹਿਬ।
ਕੋਈ ਆਰਾਧਨਾਪ੍ਰੀਤ ਕੌਰ ਲੈ ਕੇ ਪਹਿਲਾ ਰੈਂਕ ਹਾਸਲ ਕੀਤਾ ਅਤੇ ਇਸ ਏਰੀਏ ਦਾ ਨਾਮ ਅਤੇ ਸਕੂਲ ਦੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ।
ਕਰਦਾ ਕਿ ਆਪਣਾ ਟੋਕਨ ਆਫ ਲਵ ਦੇ ਕੇ ਗਾਂਧੀ ਜੀ ਦਾ ਸਨਮਾਨ ਕੀਤਾ ਜਾਵੇ।
ਇਸ ਸਕੂਲ ਦੀ ਐਡਮਿਨਿਸਟ੍ਰੇਸ਼ਨ ਸਾਰੀ, ਟੀਚਰ ਸਾਹਿਬਾਨ, ਬਹੁਤ ਹੀ ਪਿਆਰੇ ਬੱਚੇ, ਮੇਰੇ ਦੋਸਤ ਪ੍ਰਮੋਦ ਜੀ, ਇਹਨਾਂ ਦਾ ਬ੍ਰਦਰ ਮਨੀਸ਼, ਸਾਰੀ ਜੀਪੀਏ ਐਸੋਸੀਏਸ਼ਨ, ਮੈਂ thanks ਕਰਦਾ ਸਭ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਮੌਕਾ ਦਿੱਤਾ ਆਉਣ ਦਾ। ਦੂਸਰਾ, ਅੱਜ ਮੈਨੂੰ ਯਾਦ ਆ ਰਿਹਾ ਸੀ ਦਿਨ ਕਿ ਮੇਰਾ ਖਿਆਲ ਵੀਹ ਸੌ ਚੌਦਾਂ ਜਾਂ ਪੰਦਰਾਂ ਦੇ ਵਿੱਚ ਵੀ ਪ੍ਰਮੋਦ ਜੀ ਨੇ ਉਸ ਟਾਈਮ ਦੇ ਐਸਐਸਪੀ ਸ਼੍ਰੀ ਨਰਿੰਦਰ ਭਾਰਗਵ ਜੀ ਨੂੰ ਬੁਲਾਇਆ ਸੀ ਤੇ ਮੈਂ ਨਾਲ ਆਇਆ ਸੀ ਐਸ ਪੀ ਉਹਨਾਂ ਦੇ। ਤੇ ਉਦੋਂ ਵੀ ਇੱਥੇ ਕਿਤੇ, ਪਤਾ ਨਹੀਂ ਹੁਣ ਮੈਨੂੰ ਜਗ੍ਹਾ ਭੁੱਲ ਗਈ ਹੈ, ਕੋਈ ਫੰਕਸ਼ਨ। ਹਾਂਜੀ, ਹਾਂ ਹਾਂਜੀ, ਕਿਸੇ ਹੋਟਲ 'ਚ ਕੀਤਾ ਸੀ ਪ੍ਰੋਗਰਾਮ। ਸੋ ਇਹ ਐਫਰਟ ਕਰਦੇ ਰਹਿੰਦੇ ਇੱਦਾਂ ਦੀ, ਜਿਹਦੇ ਨਾਲ ਮੌਕਾ ਮਿਲਦਾ ਹੈਗਾ ਇੰਟਰੈਕਟ ਕਰਨ ਦਾ ਸੋਸ਼ਲੀ। ਮੈਂ ਸਾਰੇ ਬੱਚਿਆਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਅਚੀਵਮੈਂਟਸ ਕੀਤੀਆਂ, ਕਿਸੇ ਨੇ ਸਪੋਰਟਸ ਦੇ ਵਿੱਚ, ਕਿਸੇ ਨੇ ਪੜ੍ਹਾਈ ਦੇ ਵਿੱਚ। ਔਰ ਇੱਕ ਗੱਲ ਮੈਂ ਆਪਣੇ ਵੱਲੋਂ ਕਹਿਣਾ ਚਾਹੁੰਦਾ ਵੀ ਜਿਹੜਾ ਹਾਰਡ ਵਰਕ ਹੈਗਾ ਬੱਚਿਓ, ਇਹ ਪੇ ਕਰਦਾ। ਜਿੰਨੀ ਮਿਹਨਤ ਆਪਾਂ ਕਰ ਲਾਂਗੇ, ਉਹਦਾ ਰਿਜ਼ਲਟ ਹੰਡਰਡ ਪਰਸੈਂਟ ਮਿਲੇਗਾ। ਹੁਣ ਮੈਂ ਪੰਜ ਸੌ ਚੋਂ ਪੰਜ ਸੌ ਵਾਲੇ ਨੂੰ ਕਹਿ ਰਿਹਾ ਸੀ ਵੀ ਇੱਕ ਬੱਚਾ ਛੱਡ ਦਿੰਦਾ, ਕਿਸੇ ਨੂੰ ਹੋਰ ਨੂੰ ਮਿਲ ਜਾਂਦਾ। ਸੋ ਇੱਦਾਂ ਦੀ ਅਚੀਵਮੈਂਟ ਕਰੋ ਕਿ ਜਿਹਦੇ ਉੱਪਰ ਤੁਹਾਡੇ ਪੇਰੈਂਟਸ, ਤੁਹਾਡੇ ਟੀਚਰ, ਤੁਹਾਡਾ ਸਮਾਜ ਤੁਹਾਡੇ ਤੇ ਮਾਣ ਕਰੇ, ਕਿਉਂਕਿ ਆਉਣ ਵਾਲਾ ਜਿਹੜਾ ਫਿਊਚਰ, ਆਉਣ ਵਾਲਾ ਭਵਿੱਖ ਹੈਗਾ, ਉਹ ਸਾਡੇ ਬੱਚੇ ਹੀ ਹੈ, ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਅੱਗੇ ਲੈ ਕੇ ਜਾਣਾ। ਔਰ ਮੈਂ ਇੱਕ ਵਾਰੀ ਫਿਰ ਸਾਰੀ ਐਡਮਿਨਿਸਟ੍ਰੇਸ਼ਨ ਦਾ, ਜੀਪੀਏ ਦਾ, ਆਪਣੇ ਦੋਸਤਾਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਥੇ ਇੰਨਾ ਮਾਣ ਦਿੱਤਾ। Thank you.
ਪਹਿਲਾਂ ਵੀ ਜਦੋਂ ਇਹ ਸਾਡੇ ਫਲੋਰ ਡੀਐਸਪੀ ਦੇ ਤੌਰ ਤੇ ਸਰਵਿਸ ਕੀਤੀਆਂ ਸੀ, ਉਦੋਂ ਵੀ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਸੀ ਸਕੂਲ ਦੇ ਸੰਬੰਧ ਵਿੱਚ। ਜਿੰਨੀ ਹੀ ਮਿਹਨਤ ਕੀਤੀ ਆ, ਪਰਸੋਂ ਜਦੋਂ ਅਸੀਂ ਗਏ ਸੀ, ਅੱਧਾ ਘੰਟਾ ਇਹਨੇ ਦੱਸਿਆ, ਮਤਲਬ ਉਹ ਰਿਐਲਿਟੀ ਬਣਦੀ ਹੈ। ਬੱਚੇ ਇਸ ਤਰ੍ਹਾਂ ਦੇ ਜੋ ਸ਼ਖਸੀਅਤ ਆ, ਜਿਹੜੇ ਦਿਲੀ ਤੌਰ ਤੇ ਕੰਮ ਕਰ ਰਹੇ ਆ, ਉਹਨਾਂ ਤੋਂ ਚੰਗੀ ਸੇਧ ਲੈਣਗੇ, ਕਿਉਂਕਿ ਇਸ ਸਕੂਲ ਦਾ ਪਰਪਸ ਇਹ ਸੀ ਵੀ ਅਸੀਂ ਰੂਰਲ ਏਰੀਏ 'ਚ ਖੋਲੀਏ, ਕਿਉਂਕਿ ਬਾਕੀ ਸਕੂਲਾਂ 'ਚ ਤਾਂ ਜੇ ਅਸੀਂ ਉਹ ਫੈਸਿਲਿਟੀ ਵੀ ਨਹੀਂ ਦੇ ਸਕਦੇ ਵੀ ਏਸੀ ਐਡੀਟੋਰੀਅਮ ਹੋਵੇ, ਉੱਥੇ ਤੁਹਾਨੂੰ ਸੱਦਿਆ ਜਾਵੇ। ਪਰ ਬੱਚਿਆਂ ਦੀ ਜਿਹੜੀ ਮਿਹਨਤ ਆ ਤੇ ਬੱਚੇ ਆਪ ਖੁਦ ਹੀ ਸਵੇਰ ਨੂੰ ਸਾਢੇ ਪੰਜ ਵਜੇ ਆ ਜਾਂਦੇ ਆ ਤੇ ਉਹਦੇ ਕਾਰਨ ਹੀ ਜਿਹੜਾ ਜਲੰਧਰ ਨੂੰ ਪੰਦਰਾਂ ਸਾਲ ਬਾਅਦ ਕੁਆਟਰ ਫਾਈਨਲ 'ਚ ਗਿਆ ਸੀ ਪਿਛਲੀ ਵਾਰ। ਜਲੰਧਰ, ਮਤਲਬ ਜਲੰਧਰ ਦੀ ਟਾਂਗੋਂ ਬਾਹਰ ਕਦੀ ਟੀਮ ਫਸਟ ਮੈਚ ਨਹੀਂ ਸੀ ਜਿੱਤਦੀ, ਪਰ ਇਹ ਬੱਚਿਆਂ ਲਈ ਮਤਲਬ ਪਹਿਲੀ ਵਾਰ ਕੁਆਟਰ ਫਾਈਨਲ ਤੱਕ ਗਏ ਆ। ਇਸ ਵਾਰ ਇਹ ਫਾਈਨਲ ਜਿੱਤ ਕੇ ਹੀ ਆਉਣਗੇ, ਜਲੰਧਰ ਜ਼ਿਲ੍ਹੇ ਦਾ ਨਾਮ ਰੋਸ਼ਨ ਕਰਨਗੇ। ਹਾਰਡ ਵਰਕਿੰਗ ਕੀਤੀ ਆ, ਤੁਹਾਤੋਂ ਮੋਟੀਵੇਸ਼ਨ ਮਿਲਦੀ ਹੈ, ਮੈਨੂੰ ਵੀ ਮਿਲਦੀ ਹੈ, ਬੱਚਿਆਂ ਨੂੰ ਵੀ ਮਿਲਦੀ ਆ। ਸਕੂਲ ਨੇ ਪਹਿਲਾਂ ਵੀ ਇਸ ਤਰ੍ਹਾਂ ਹੀ ਸਾਡੇ ਜੀਪੀਏ ਦੇ ਸਹਿਯੋਗ ਨਾਲ ਇੱਕ ਬੱਚਾ ਇਹਦੀ ਕਿਡਨੀ ਟ੍ਰਾਂਸਪਲਾਂਟ ਕੀਤੀ ਸੀ ਤੇ ਸਰਬਜੀਤ ਜਿੰਦ ਉਸ ਵੇਲੇ ਨਾਲ ਸੀ ਉੱਥੇ, ਮੈਨੂੰ ਕਿਸੇ ਕਾਰਨ ਫੋਰਨ ਜਾਣਾ ਪਿਆ ਸੀ ਤੇ ਇਹ ਕਿਹਾ ਸੀ ਵੀ ਬੱਚੇ ਦੇ ਜਿਹੜਾ ਇਲਾਜ ਆ ਉਹ 'ਚ ਕੋਈ ਕਮੀ ਨਾ ਆਵੇ। ਤੇ ਜਿੰਨੇ ਵੀ ਸਟੂਡੈਂਟ ਬਾਹਰ ਗਏ ਆ, ਇਹ ਕਲੈਕਸ਼ਨ ਜਿਹੜੀ ਆਪਾਂ ਦਿੱਤੀ ਨਾ ਪੇਰੈਂਟਸ ਨੂੰ, ਸੈਲਫ ਇਹਨਾਂ ਦੀ ਕਲਾਸਮੇਟ ਨੇ ਸ਼ੁਰੂ ਕੀਤੀ ਸੀ। ਉਹ ਕਹਿੰਦੇ ਸਾਰਾ ਅਸੀਂ ਚਾਰ ਹਜ਼ਾਰ ਇਕੱਠਾ ਕੀਤਾ ਤੇ ਮੈਂ ਆਪਣਾ ਮੈਸੇਜ ਪਾਤਾ, ਜਿੰਨੇ ਸਟੂਡੈਂਟ ਮੇਰੇ ਬਾਹਰ ਆ, ਉਹਨੇ ਦੋ ਮਿੰਟ ਨਹੀਂ ਲਾਉਂਦੇ ਆ ਤੇ ਉਹ ਆਪਣੇ ਸਾਥੀ ਦੀ ਜਾਨ ਬਚਾਉਣੀ ਚਾਹੁੰਦੇ, ਜਿੱਥੇ ਪੰਤਾਲੀ ਲੱਖ ਰੁਪਈਆ ਲੱਗਣਾ। ਪਹਿਲਾਂ ਵੀ ਉਹ ਬੱਚਾ ਜਿਹਦਾ ਭਾਰ ਨੌਂ ਕਿਲੋ ਰਹਿ ਗਿਆ ਸੀ, ਮੁਸਕਾਨ ਲੱਗਦੀ ਸੀ, ਇਸ ਵੇਲੇ ਉਹਦਾ ਭਾਰ ਪੰਤਾਲੀ ਕਿਲੋਗ੍ਰਾਮ ਹੈ ਤੇ ਉਹ ਮਤਲਬ ਬਿਲਕੁਲ ਤੰਦਰੁਸਤ ਆ। ਉਹ ਸਾਰਾ ਜਿੰਨਾ ਉਸ ਵੇਲੇ ਮਨ ਨੂੰ ਖੁਸ਼ੀ ਹੁੰਦੀ ਆ। ਘਰੋਂ ਕਈ ਵਾਰ ਜਿੱਦਾਂ ਤੁਸੀਂ ਵੀ ਆਫਿਸ ਤੇ ਜਾਓਗੇ, ਦੇਖਿਆ ਵੀ ਸਾਢੇ ਛੇ ਤੱਕ ਕੋਈ ਅਫਸਰ ਜਿਹੜਾ ਉਹ ਵੀ ਵਰਦੀ 'ਚ, ਤੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਇਹਨਾਂ ਤੋਂ ਅਸੀਂ ਚੰਗੀ ਸੇਧ ਲਈਏ। ਘਰੋਂ ਕਈ ਵਾਰ ਹੋ ਜਾਂਦਾ ਮੈਨੂੰ ਵੀ ਤੂੰ ਸਾਢੇ ਪੰਜ ਚੱਲ ਜਾਂਦਾ, ਸ਼ਾਮ ਨੂੰ ਸਾਢੇ ਪੰਜ ਵਾਪਸ ਆਉਣਾ, ਘਰ ਕਿਹੜੇ ਵੇਲੇ ਰਹਿਣਾ, ਪਰ ਫਿਰ ਵੀ ਇਹ ਜਿਹੜਾ ਫਿਊਚਰ ਹੈ ਬੱਚਿਆਂ ਦਾ ਉਹ ਮਤਲਬ ਬਣੇ। ਇਸ ਕਰਕੇ ਮੈਂ ਇਹਨਾਂ ਦਾ ਫੇਰ ਧੰਨਵਾਦ ਕਰਦਾ ਹਾਂ ਜੋ ਇਹਨਾਂ ਨੇ ਬੱਚਿਆਂ ਨੂੰ ਅੱਜ ਸੰਦੇਸ਼ ਦਿੱਤਾ ਉਹ ਲੈਣ। ਤੇ ਕਿਉਂਕਿ ਇੱਕ ਹੋਰ ਸੀ, ਜੇ ਬੇਟਾ ਮਾਪਿਆਂ ਦੀ ਉੱਥੇ ਕਮੀ ਆ, ਜੇ ਤੁਸੀਂ ਆਪਣਾ ਫੋਨ ਦਾ ਪਾਸਵਰਡ ਮਾਪਿਆਂ ਨੂੰ ਨਹੀਂ ਦੱਸ ਸਕਦੇ, ਕਮ ਸੇ ਕਮ ਤੁਸੀਂ ਇਹ ਪ੍ਰਣ ਕਰੋ ਜੋ ਸਾਨੂੰ ਬਿਮਾਰੀ ਲੱਗੀ ਹੋਈ ਆ ਵੀ ਤੁਹਾਡਾ ਫੋਨ ਤੁਹਾਡੇ ਮਾਪੇ ਦੇਖ ਸਕਣ। ਤੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇਹਨਾਂ ਦਾ ਫਿਰ ਤਹਿ ਦਿਲੋਂ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਸਕੂਲ ਨੂੰ ਮੋਟੀਵੇਟ ਕਰਨ ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹ ਸਕੂਲ ਜਿਹੜਾ ਜਲੰਧਰ ਜ਼ਿਲ੍ਹੇ ਦਾ ਨਾਂ ਰੋਸ਼ਨ ਕਰੇਗਾ। ਬਹੁਤ ਬਹੁਤ ਧੰਨਵਾਦ।
ਅੱਜ ਦਸ਼ਮੇਸ਼ ਕਨਵੈਂਟ ਸਕੂਲ 'ਚ ਆਉਣ ਦਾ ਮੌਕਾ ਮਿਲਿਆ ਪ੍ਰਬੰਧਕਾਂ ਦੇ ਔਰ ਗੁਰਾਇਆ ਪੱਤਰਕਾਰ ਐਸੋਸੀਏਸ਼ਨ ਦੀ ਇਨਵੀਟੇਸ਼ਨ 'ਤੇ।
ਬੜਾ ਅੱਛਾ ਲੱਗਾ। ਕਈ ਬੱਚਿਆਂ ਨੂੰ ਦੇਖਿਆ ਜਿਨ੍ਹਾਂ ਨੇ ਅਚੀਵਮੈਂਟ ਕੀਤੀਆਂ ਸੀ, ਕਈਆਂ ਨੇ ਸਪੋਰਟਸ 'ਚ ਕੀਤੀਆਂ ਸੀ, ਕਈਆਂ ਨੇ ਪੜ੍ਹਾਈ 'ਚ ਕੀਤੀਆਂ ਸੀਗੀਆਂ। ਔਰ ਜਿੱਦਾਂ ਭਾਈ ਸਾਹਿਬ ਇਹ ਸਕੂਲ ਚਲਾ ਰਹੇ ਹੈਗੇ ਆ, ਉੱਥੋਂ ਵੀ ਬੜੀ ਇੰਸਪੀਰੇਸ਼ਨ ਮਿਲਦੀ ਹੈਗੀ ਵੀ ਇੱਕ ਇੰਨੇ ਰੂਰਲ ਏਰੀਏ ਦੇ ਵਿੱਚ ਇੰਨੀ ਅੱਛੀ ਐਡਮਿਨਿਸਟ੍ਰੇਸ਼ਨ ਦੇ ਨਾਲ ਜਿਹੜੇ ਬੱਚੇ ਆ ਉਹ ਡਿਸਟ੍ਰਿਕਟ ਲੈਵਲ, ਸਟੇਟ ਲੈਵਲ ਤੱਕ ਜਾ ਰਹੇ ਹੈਗੇ ਆ, not only in games but ਪੜ੍ਹਾਈ ਦੇ ਵਿੱਚ ਵੀ ਜਾ ਰਹੇ ਆ। ਸੋ ਮੈਂ ਸਾਰਿਆਂ ਨੂੰ, ਸਕੂਲ ਮੈਨੇਜਮੈਂਟ ਨੂੰ ਵਧਾਈ ਦਿੰਦਾ, ਇੱਦਾਂ ਹੀ ਇਸੇ ਤਰੀਕੇ ਨਾਲ ਆਪਣੀ ਐਫਰਟ ਜਿਹੜੀ ਆ ਉਹ ਜਾਰੀ ਰੱਖਣ ਤਾਂ ਕਿ ਜਿਹੜੇ ਬੱਚੇ ਹੈਗੇ ਉਹਨਾਂ ਦਾ ਸਾਡਿਆਂ ਦੀ ਹੋਰ ਗਰੋਥ ਹੋਵੇ, ਉਹ ਕਿਸੇ ਅੱਛੇ ਪਲੇਟਫਾਰਮ 'ਤੇ ਪਹੁੰਚਣ। Thank you.
ਜਿਸ ਤਰ੍ਹਾਂ ਸ਼੍ਰੀ ਅੱਜ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ 'ਚ ਮਾਨਯੋਗ ਸਾਡੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਆਏ, ਕਿਉਂਕਿ ਸਕੂਲ ਜਿਹੜਾ ਇਕੱਲਾ ਸਿਰਫ ਆਪਣੇ ਆਰਥਿਕ ਜਿਹੜਾ ਮੰਤਵ ਲਈ ਨਹੀਂ ਹੈਗਾ, ਸਮਾਜਿਕ ਸੇਵਾ ਸੇਵਾ ਲਈ ਵੀ ਜਾਣਿਆ ਜਾਂਦਾ ਆ। ਪਹਿਲਾਂ ਵੀ ਇੱਕ ਬੱਚੇ ਦੀ ਕਿਡਨੀ ਦੀ ਪ੍ਰੋਬਲਮ ਆ ਗਈ ਸੀ, ਉਦੋਂ ਵੀ ਮੈਂ ਤਾਂ ਕੋਈ ਕਰਨ ਜੋਗਾ ਨਹੀਂ, ਮੇਰੇ ਬੱਚੇ ਹੀ ਇੰਨੇ ਹੈਗੇ, ਉਦੋਂ ਵੀ ਉਹਨੇ ਵੱਧ ਚੜ੍ਹ ਕੇ ਮਦਦ ਕੀਤੀ। ਹੁਣ ਇੱਕ ਬਕਾਪੁਰ ਦਾ ਬੱਚਾ ਜਿਹੜਾ ਤਨਿਸ਼ ਆ, ਜੋ ਕੈਂਸਰ ਤੋਂ ਪੀੜਤ ਆ, ਉਹਦੇ ਇਲਾਜ 'ਤੇ ਲਗਭਗ ਪੰਤਾਲੀ ਲੱਖ ਰੁਪਈਆ ਲੱਗਣਾ। ਸਕੂਲ ਪਹਿਲਾਂ ਇੱਕ ਲੱਖ ਦਸ ਹਜ਼ਾਰ ਰੁਪਈਆ ਦੇ ਚੁੱਕਾ ਸੀ ਮਾਪਿਆਂ ਦੇ ਸਹਿਯੋਗ ਨਾਲ, ਮੈਂ ਨਹੀਂ ਕੁਝ ਦੇਣ ਵਾਲਾ। ਅਤੇ ਅੱਜ ਜਿਹੜਾ ਇੱਕ ਲੱਖ ਰੁਪਏ ਦਾ ਹੋਰ ਮਾਪੇ ਬੱਚਿਆਂ ਦੇ ਸਹਿਯੋਗ ਨਾਲ ਬੱਚੇ ਖੁਦ ਇਕੱਠੇ ਕਰ ਰਹੇ ਆ ਵੀ ਸਾਡਾ ਜਿਹੜਾ ਸਾਥੀ ਬਚ ਜਾਵੇ। ਅਤੇ ਅੱਜ ਇੱਕ ਲੱਖ ਰੁਪਏ ਦਾ ਜਿਹੜਾ ਚੈੱਕ ਆ, ਉਹ ਮਾਨਯੋਗ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਹੁਣੀ ਆਪਣੇ ਕਰ ਕਮਲਾਂ ਨਾਲ ਬੱਚੇ ਦੀ ਮਾਤਾ ਨੂੰ ਦਿੱਤਾ ਤਾਂ ਜੋ ਬੱਚੇ ਦਾ ਇਲਾਜ ਵਧੀਆ ਹੋ ਸਕੇ। ਉਪਰੰਤ ਉਹਨਾਂ ਨੇ ਜੋ ਸਾਡੇ ਸਟੇਟ ਲੈਵਲ ਦੇ ਖਿਡਾਰੀ ਆ, ਅਕੈਡਮਿਕ ਪ੍ਰਾਪਤੀਆਂ ਸਕੂਲ ਦੀਆਂ ਕਾਫੀ ਆ, ਮਤਲਬ ਪੰਜਾਬ 'ਚੋਂ ਪਹਿਲੇ ਨੰਬਰ 'ਤੇ ਬੱਚਾ ਆਇਆ ਆ, ਤੀਸਰੇ ਨੰਬਰ 'ਤੇ ਆਇਆ ਆ, ਉਹਨਾਂ ਨੂੰ ਵੀ ਉਹਨੇ ਸਨਮਾਨਿਤ ਕੀਤਾ। ਅਸੀਂ ਜੋ ਕੁਝ ਨਹੀਂ ਆਪਣੀ ਸਪੀਚ ਬੱਚਿਆਂ ਨੂੰ ਮੋਟੀਵੇਟ ਕੀਤਾ, ਉਹਲੇ ਅਸੀਂ ਹਾਰਦਿਕ ਤੌਰ 'ਤੇ ਧੰਨਵਾਦੀ ਆ, ਤਾਂ ਜੋ ਬੱਚੇ ਜਿਹੜੇ ਸਕੂਲ ਦੇ ਆ ਉਹਨਾਂ ਦੇ ਚੰਗੇ ਵਿਚਾਰਾਂ ਤੋਂ ਵਧੀਆ ਸੇਧ ਲੈ ਕੇ ਆਪਣਾ ਜੀਵਨ ਜਿੱਥੇ ਸਫਲ ਕਰਨਗੇ, ਉੱਥੇ ਸਕੂਲ ਦਾ ਨਾਂ ਉੱਚਾ ਕਰਨਗੇ। ਬਹੁਤ ਬਹੁਤ ਧੰਨਵਾਦ।